ਦਾ ਸੱਤ ਵਚਨ ਪੜਾਂਗੇ। ਮੱਤੀ ਦੀ ਅੰਜੀਲ ਸੱਤ ਦੇ ਸੱਤ ਵਚਨ। ਬਾਈਬਲ 'ਚ ਲਿਖਿਆ, ਮੰਗੋ ਤੁਹਾਨੂੰ ਦਿੱਤਾ ਜਾਵੇਗਾ, ਢੂੰਡੋ ਤਾਂ ਤੁਹਾਨੂੰ ਲੱਭੇਗਾ, ਖੜਕਾਓਗੇ ਤੇ ਉਹ ਤੁਹਾਡੇ ਵਾਸਤੇ ਖੋਲਿਆ ਜਾਵੇਗਾ। ਸੋ ਗੌਰ ਕਰਨਾ, ਜਿੰਨੇ ਵੀ ਅਜ਼ੀਜ਼ ਅਸੀਂ ਬੈਠੇ ਆ, ਸੁਣ ਰਹੇ ਆ ਔਰ ਅੱਜ ਦੀ ਬੰਦਗੀ ਦੇ ਨਾਲ ਅਸੀਂ ਜੁੜੇ ਹੋਏ ਆ ਤੇ ਈਮਾਨ ਦੇ ਨਾਲ ਕਲਾਮ ਦੇ ਲਫ਼ਜ਼ ਜਿਹੜੇ ਆ, ਇਹਨਾਂ ਸ਼ਬਦਾਂ ਨੂੰ ਤੁਸੀਂ ਪੂਰੇ ਧਿਆਨ ਦੇ ਨਾਲ, ਪੂਰੇ ਮਨ ਦੇ ਨਾਲ, ਪੂਰੀ ਲਗਨਤਾਈ ਦੇ ਨਾਲ ਇਸਤੇਮਾਲ ਕਰੋਗੇ, ਸੁਣੋਗੇ। ਇਹ ਵਚਨ ਮੇਰੇ ਤੁਹਾਡੇ ਵਾਸਤੇ ਬਹੁਤ ਇੱਕ ਨਵੀਂ ਤਾਕਤ ਤੇ ਨਵੀਂ ਊਰਜਾ ਤੇ ਨਵੀਂ ਸਾਮਰਥ ਦੇ ਨਾਲ ਭਰੇਗਾ। ਬੋਲੇ ਹਾਲੇਲੂਇਆ। ਤੋ ਅਜੀਜ਼, ਮੰਗੋ ਦਿੱਤਾ ਜਾਏਗਾ। ਜੋ ਕੁਝ ਵੀ ਮੰਗੋਗੇ ਰੱਬ ਦੀ ਹਜ਼ੂਰੀ ਦੇ ਅੰਦਰ, ਖੁਦਾਵੰਦ ਖੁਦਾ ਦੀ ਹਜ਼ੂਰੀ ਦੇ ਅੰਦਰ ਜਦੋਂ ਤੁਸੀਂ ਨਿਹਚਾ ਕਰਦੇ ਜੋ, ਵਿਸ਼ਵਾਸ ਕਰਕੇ ਮੰਗਦੇ ਜੋ। ਮੰਗਣਾ ਕਿੱਦਾਂ? ਜਦੋਂ ਅਸੀਂ ਪ੍ਰਾਰਥਨਾ ਦੇ ਵਿੱਚ ਬਹਿੰਦੇ ਆ, ਦੁਆ ਦੇ ਵਿੱਚ ਆਉਂਦੇ ਆ, ਦੁਆ ਆਪਣੇ ਘਰ ਵਿੱਚ ਕਰਦੇ ਆ, ਦੁਆ ਅਸੀਂ ਬੰਦਗੀ ਵਿੱਚ ਆ ਕੇ ਕਰਦੇ ਆ, ਤੇ ਇਸ ਦੁਆ ਨੂੰ ਕਿੱਦਾਂ ਸਮਝਣਾ ਚਾਹੀਦਾ ਹੈ? ਅਸੀਂ ਇਦਾਂ ਸਮਝਣਾ ਚਾਹੀਦਾ ਕਿ ਜੋ ਅਸੀਂ ਮੰਗ ਰਹੇ ਆ, ਵਿਸ਼ਵਾਸ ਕਰੋ ਉਹ ਖੁਦਾ ਦੇ ਘਰ ਤੀਕਰ ਸਾਡੀ ਆਵਾਜ਼, ਖੁਦਾ ਦੇ ਕੰਨ ਤੀਕਰ ਆਵਾਜ਼ ਜਾ ਰਹੀ ਹੈ, ਖੁਦਾ ਤੀਕਰ ਸਾਡੀ ਆਵਾਜ਼ ਜਾ ਰਹੀ ਹੈ, ਪ੍ਰਭੂ ਤੀਕਰ ਆਵਾਜ਼ ਜਾ ਰਹੀ ਹੈ ਤੇ ਖੁਦਾ ਸਾਡੀ ਆਵਾਜ਼ ਉਹ ਕਬੂਲ ਕਰੇਗਾ। ਖੁਦਾ ਦੇ ਕਲਾਮ 'ਚ ਲਿਖਿਆ, ਮੰਗੋ। ਜਦੋਂ ਅਸੀਂ ਮੰਗਣੇ ਆ ਵਿਸ਼ਵਾਸ ਦੇ ਨਾਲ ਆਪਣੇ ਘਰ ਵਾਸਤੇ, ਆਪਣੇ ਪਰਿਵਾਰ ਵਾਸਤੇ, ਆਪਣੇ ਸੰਤਾਂ ਵਾਸਤੇ, ਕਲੀਸਿਆ ਵਾਸਤੇ, ਜਦੋਂ ਉਹਦੇ ਘਰ ਵਿੱਚ ਮੰਗਦੇ ਆ, ਦੁਆ ਮੰਗਦੇ ਆ, ਤੇ ਉਹ ਸਾਡੀ ਦੁਆ ਜਿਹੜੀ ਹੈ ਕਬੂਲ ਹੁੰਦੀ ਹੈ। ਦੁਆ ਜਦੋਂ ਕਰਦੇ ਆ, ਉਸ ਦੁਆ ਦੇ ਨਾਲ ਅਸੀਂ ਮਗਨ ਹੁੰਦੇ ਆ। ਮੰਗਣ ਦੇ ਨਾਲ ਜਦੋਂ ਅਸੀਂ ਆਪਣੇ ਪਰਮੇਸ਼ਵਰ ਦੇ ਕੋਲੋਂ ਮੰਗਦੇ ਆ, ਜਦੋਂ ਅਸੀਂ ਆਪਣੇ ਪਰਮੇਸ਼ਵਰ ਦੇ ਅੱਗੇ ਬੇਨਤੀ ਕਰਦੇ ਆ, ਉਸ ਪ੍ਰਭੂ ਦੇ ਅੱਗੇ ਅਰਦਾਸ ਕਰਦੇ ਆ, ਤੇ ਕਰਦੇ ਵੀ ਨਿਹਚਾ ਦੇ ਨਾਲ। ਬੋਲੋ ਕਿੱਦਾਂ ਕਰਨੀ ਚਾਹੀਦੀ ਆ? ਨਿਹਚਾ ਦੇ ਨਾਲ। ਇਹ ਨਹੀਂ ਕਿ ਅਸੀਂ ਪ੍ਰਾਰਥਨਾ ਕਰੀਏ, ਜੋ ਮੰਗ ਰਹੇ ਆ, ਲਫ਼ਜ਼ ਸਾਡੇ ਮੂੰਹ ਚੋਂ ਨਿਕਲ ਰਹੇ ਆ, ਸ਼ਬਦ ਸਾਡੇ ਮੂੰਹ ਚੋਂ ਨਿਕਲ ਰਹੇ ਆ, ਪਰ ਦਿਲ ਸਾਡਾ ਕਿਤੇ ਹੋਰ ਹੋਵੇ, ਇਦਾਂ ਨਹੀਂ।
ਇੱਦਾਂ ਹੋਵੇ ਕਿ ਦਿਲ ਵੀ ਸਾਡਾ ਪ੍ਰਭੂ ਦੇ ਨਾਲ ਲੱਗਾ ਹੋਵੇ, ਵਿਸ਼ਵਾਸ ਵੀ ਸਾਡਾ ਹੋਵੇ ਕਿ ਅਸੀਂ ਪ੍ਰਭੂ ਦੇ ਅੱਗੇ ਬੇਨਤੀ ਕਰ ਰਹੇ ਹਾਂ, ਤੇ ਉਹ ਜਿਹੜੀ ਬੇਨਤੀ ਹੋਵੇਗੀ ਖੁਦਾ ਦੇ ਅੱਗੇ, ਉਹ ਬੇਨਤੀ ਕੀ ਕਰੇਗੀ? ਸਾਨੂੰ ਮਗਨ ਕਰੇਗੀ। ਸਾਡੇ ਬੁਰੇ ਵਿਚਾਰ, ਸਾਡੇ ਬੁਰੇ ਇਰਾਦੇ, ਸਾਡੀਆਂ ਬੁਰੀਆਂ ਸੋਚਾਂ, ਬੁਰੀਆਂ ਚਿੰਤਾਵਾਂ ਜਿਹੜੀਆਂ ਸਾਨੂੰ ਘੇਰਨਾ ਚਾਹੁੰਦੀਆਂ, ਖਤਮ ਕਰਨਾ ਚਾਹੁੰਦੀਆਂ, ਥੱਲੇ ਲਾਉਣਾ ਚਾਹੁੰਦੀਆਂ, ਯਾਦ ਰੱਖੋ ਤੁਹਾਡੇ ਜੀਵਨ ਚੋਂ ਉਹ ਦੂਰ ਹੋਣਗੀਆਂ ਸਿਰਫ ਮੰਗਣ ਦੇ ਨਾਲ। ਇਹ ਵਿਸ਼ਵਾਸ ਕਰਨਾ ਆ ਕਿ ਸਾਡਾ ਪਰਮੇਸ਼ਵਰ ਮੇਰੀ ਆਵਾਜ਼ ਸੁਣ ਰਿਹਾ ਹੈ, ਸਾਡਾ ਪ੍ਰਭੂ ਸਾਡੀ ਦੁਆ ਸੁਣਦਾ ਆ, ਸਾਡਾ ਪਰਮੇਸ਼ਵਰ ਜਿਉਂਦਾ ਆ, ਸਾਡਾ ਪਰਮੇਸ਼ਵਰ ਮਹਾਨ ਆ। ਉਹਦੇ ਅੱਗੇ ਨਿਹਚਾ ਦੇ ਨਾਲ ਮੰਗਣੀ ਆ, ਦੁਆ ਕਰਨੀ ਆ ਕਿ ਹੇ ਪ੍ਰਭੂ, ਤੇਰੀ ਹਜ਼ੂਰੀ ਵਿੱਚ ਜਿਹੜੇ ਵੀ ਜੋ ਕੁਝ ਮੰਗਦੇ ਆ ਦਿੰਦਾ ਹੈ। ਤੇ ਜਦੋਂ ਅਸੀਂ ਵਿਸ਼ਵਾਸ ਦੇ ਨਾਲ ਆਪਣੀ ਪ੍ਰਭੂ ਦੀ ਹਜ਼ੂਰੀ ਦਾ ਆਨੰਦ ਮਾਣਾਂਗੇ, ਉਹਦੇ ਕੋਲੋਂ ਵਿਸ਼ਵਾਸ ਦੇ ਨਾਲ ਮੰਗਾਂਗੇ, ਜੋ ਕੁਝ ਵੀ ਮੰਗੋਗੇ ਉਹ ਮਿਲੇਗਾ। ਪਰ ਇਸ ਸੰਸਾਰ ਵਾਸਤੇ ਨਹੀਂ। ਸੰਸਾਰ ਦਾ ਜੋ ਕੁਝ ਤੁਸੀਂ ਲਓਗੇ ਤੇ ਉਹ ਤੇ ਨਾਸ ਹੋ ਜਾਣਾ, ਪਰ ਜਦੋਂ ਪ੍ਰਭੂ ਦੇ ਕੰਮ ਵਾਸਤੇ ਤੁਸੀਂ ਮੰਗੋਗੇ, ਪ੍ਰਭੂ ਦੇ ਕੰਮ ਵਾਸਤੇ ਤਿਆਰ ਹੋਵੋਗੇ, ਪ੍ਰਭੂ ਦੀ ਯੋਜਨਾ ਵਾਸਤੇ ਤੁਸੀਂ ਤਿਆਰ ਹੋਵੋਗੇ, ਪ੍ਰਭੂ ਦੇ ਕੰਮ ਕਰਨ ਵਾਸਤੇ ਤੁਸੀਂ ਤਿਆਰ ਹੋਵੋਗੇ, ਪ੍ਰਭੂ ਵਾਸਤੇ ਮੰਗੋਗੇ, ਤੇ ਗੌਰ ਕਰੋ ਉਹ ਤੁਹਾਡੀ ਜ਼ਿੰਦਗੀ ਵਿੱਚ ਇੰਨਾ ਸੁਧਾਰ ਲੈ ਕੇ ਆਏਗਾ, ਇੰਨੀ ਇੰਨੀ ਸਾਮਰਥ ਲੈ ਕੇ ਆਏਗਾ, ਇੰਨੀ ਸ਼ਾਂਤੀ ਲੈ ਕੇ ਆਉਣਗੇ ਉਹ ਚੀਜ਼ਾਂ, ਉਹ ਸ਼ਬਦ, ਕਿ ਤੁਸੀਂ ਫਿਰ ਹੈਰਾਨ ਹੋਵੋਗੇ। ਦੁਨੀਆ ਦੀਆਂ ਚੀਜ਼ਾਂ ਤੁਹਾਡੇ ਮਗਰ ਪੈਣਗੀਆਂ। ਤੁਸੀਂ ਦੁਨੀਆ ਦੀਆਂ ਚੀਜ਼ਾਂ ਨੂੰ ਕੁਝ ਸਮਝੋਗੇ ਨਹੀਂ, ਕੂੜਾ ਕਰਕਟ ਸਮਝੋਗੇ। ਪਰਮੇਸ਼ਵਰ ਦੇ ਜਦੋਂ ਹਜ਼ੂਰੀ ਦੇ ਅੰਦਰ ਤੁਸੀਂ ਦੁਆ ਪ੍ਰਾਰਥਨਾ ਵਿਸ਼ਵਾਸ ਦੇ ਨਾਲ ਕਰੋਗੇ। ਖੁਦਾਵੰਦ ਆਪ ਨੂੰ ਬੜੀ ਬਰਕਤ ਦੇ, ਪ੍ਰਭੂ ਆਪ ਨੂੰ ਬੜੀ ਆਸੀਸ ਦੇ।